ਸਰਕਾਰ ਦਾ ਹੀ ਧੰਨਵਾਦ ਕਰਦਾ ਕਿ ਸਰਕਾਰ ਨੇ ਘੱਟੋ ਘੱਟ ਸਾਨੂੰ ਆਪੋਜੀਸ਼ਨ ਤਾਂ ਮੰਨਿਆ ਨਾ, ਜਿਹੜੇ ਬੰਦੇ ਅਸੀਂ ਬੋਲਣ ਵਾਲੇ ਹੈਗੇ ਆ। ਬਾਰ-ਬਾਰ ਕਹਿੰਦੇ ਆ ਕਿ ਤਾਂ ਪੱਤਰਕਾਰ ਹੀ ਹੈ ਨਹੀਂ, ਤੇ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਵਾਲ ਬਾਬੇ ਨਾਨਕ ਨੇ ਕਿਹੜਾ ਕੀ ਆ ਪੱਤਰਕਾਰਤਾ ਦੀ ਡਿਗਰੀ ਲਈ ਸੀ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੋਇਆ, ਫਿਰ ਵੀਰ ਨੇ ਕਰਤਾਰ ਸਿੰਘ ਸਰਾਭੇ ਦਾ ਨਾਂ ਲਿਆ ਸੀ। ਤੇ ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਢਾਈ ਤਿੰਨ ਸੌ ਬੰਦਾ ਹਰ ਰੋਜ਼ ਕੀ ਆ ਹਰ ਸਾਲ ਪੱਤਰਕਾਰਤਾ ਦੀ ਡਿਗਰੀ ਲੈਂਦਾ, ਤੇ ਕਿੰਨੇ ਕੁ ਬੰਦੇ ਲੋਕਾਂ ਦੇ ਮੁੱਦੇ ਚੱਕਦੇ ਆ। ਫਤਿਹ ਅਰਜ਼ਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ, ਬਾਈ ਜੀ ਨੇ ਗੱਲ ਕੀਤੀ ਸੀ ਪਹਿਲਾਂ ਇੱਕ ਨੇ ਕਿ ਇਹ ਅਕਸਰ ਗੱਲ ਕਰਦੇ ਆ ਕਿ ਸਵਾਲ ਕਰਨੇ ਹੀ ਅਸੀਂ ਸਿਖਾਏ ਆ, ਪਰ ਉਹਨੇ ਵੀ ਬਾਈ ਵੀਰ ਨੇ ਗੱਲ ਕੀਤੀ ਸੀ ਕਿ ਸਾਨੂੰ ਸਵਾਲ ਕਰਨੇ ਬਾਬਾ ਨਾਨਕ ਵੀ ਸਿਖਾ ਸਾਡਾ ਸਿਖਾ ਕੇ ਗਿਆ। ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ ਦੇ ਰੂਪ ਦੇ ਵਿੱਚ ਸਮੇਂ ਦੀ ਹਕੂਮਤ ਮੂਹਰੇ ਖੜਾ ਕੀਤਾ ਸੀ, ਤੇ ਜਿਹਦਾ ਜਵਾਬ ਉਹਨਾਂ ਕੋਲੇ ਵੀ ਹੈ ਨਹੀਂ ਸੀ। ਅਸੀਂ ਉਹਨਾਂ ਦੇ ਕੀ ਆ ਵਾਰਸ ਆ। ਤੇ ਅੱਜ ਜਿਹੜੇ ਪੱਤਰਕਾਰਾਂ ਵੱਲੋਂ, ਭਰਾਵਾਂ ਵੱਲੋਂ ਸਵਾਲ ਖੜੇ ਕੀਤੇ ਗਏ, ਪਹਿਲਾਂ ਗੱਲ ਕੀਤੀ ਸੀ ਕਿ ਇੱਕ ਸਵਾਲ ਪਿੱਛੇ ਐਡਾ ਵੱਡਾ ਐਕਸ਼ਨ ਲਿਆ ਗਿਆ, ਉਹ ਇੱਕ ਸਵਾਲ ਪਿੱਛੇ ਨਹੀਂ ਲਿਆ ਗਿਆ। ਕੋਈ ਮਨਿੰਦਰ ਵਰਗੇ ਅੱਜ ਦੇ ਨਹੀਂ ਬੋਲਣ ਲੱਗੇ, ਆਪਾਂ ਜਾਣਦੇ ਆ ਕਿ ਮਨਿੰਦਰ ਵਰਗਿਆਂ ਦੇ ਸਵਾਲ ਲਾ ਲਓ, ਮਿੰਟੂ ਗੁਰੂਸੁਰਾ ਵੀਰਾ ਉਹਨਾਂ ਦੇ ਸਵਾਲ ਲਾ ਲਓ, ਜਾਂ ਜਿੰਨੀਆਂ ਜਥੇਬੰਦੀਆਂ 'ਚ ਸ਼ਾਮਲ ਹੋਈਆਂ ਸਾਰਿਆਂ ਦੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਹੀ ਹੈ ਨਹੀਂ ਸਰਕਾਰ ਕੋਲੇ। ਜਦੋਂ ਕਿਸੇ ਚੀਜ਼ ਦਾ ਜਵਾਬ ਨਾ ਹੋਵੇ ਤਾਂ ਆਪਾਂ ਜਾਣਦੇ ਆ ਕਿ ਬੰਦਾ ਕੀ ਕਰਦਾ, ਉਦੋਂ ਗੱਲ ਨੂੰ ਪੈਂਦਾ। ਤਾਂ ਇਹ ਗੱਲ ਨੂੰ ਪਏ ਆ, ਪਰ ਮੈਂ ਸਰਕਾਰ ਦਾ ਹੀ ਧੰਨਵਾਦ ਕਰਦਾ ਕਿ ਸਰਕਾਰ ਨੇ ਘੱਟੋ ਘੱਟ ਸਾਨੂੰ ਆਪੋਜੀਸ਼ਨ ਤਾਂ ਮੰਨਿਆ ਨਾ, ਜਿਹੜੇ ਬੰਦੇ ਅਸੀਂ ਬੋਲਣ ਵਾਲੇ ਹੈਗੇ ਆ। ਤੇ ਆਪਾਂ ਜਿੰਨੇ ਬੈਠੇ ਆ, ਹੁਣ ਸਾਰੇ ਜਾਣਦੇ ਕਿ ਪੰਜਾਬ 'ਚ ਸਿਆਸੀ ਧਿਰ ਕੋਈ ਨਹੀਂ ਰਹੀ। ਹੁਣ ਆਪੋਜੀਸ਼ਨ ਜਿਹੜੀ ਹੈਗੀ ਆ ਉਹਨਾਂ ਨੇ ਸੋਨੂੰ ਮੰਨ ਵੀ ਲਿਆ ਜਿੰਨੇ ਆਪਾਂ ਇੱਥੇ ਸ਼ਾਮਲ ਹੋਏ ਆ। ਤੇ ਮੇਰਾ ਇੱਕ ਹੀ ਸੁਝਾਅ ਜਿਹੜਾ ਕੀ ਆ, ਮੇਨ ਬਾਰ-ਬਾਰ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਤੇ ਨੈਰੇਟਿਵ ਸਿਰਜਿਆ ਜਾ ਰਿਹਾ। ਇਹ ਬਾਰ-ਬਾਰ ਕਹਿੰਦੇ ਆ ਕਿ ਤਾਂ ਪੱਤਰਕਾਰ ਹੀ ਹੈ ਨਹੀਂ, ਤੇ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਵਾਲ ਬਾਬੇ ਨਾਨਕ ਨੇ ਕਿਹੜਾ ਕੀ ਆ ਪੱਤਰਕਾਰਤਾ ਦੀ ਡਿਗਰੀ ਲਈ ਸੀ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੋਇਆ, ਫਿਰ ਵੀਰ ਨੇ ਕਰਤਾਰ ਸਿੰਘ ਸਰਾਭੇ ਦਾ ਨਾਂ ਲਿਆ ਸੀ। ਤੇ ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਢਾਈ ਤਿੰਨ ਸੌ ਬੰਦਾ ਹਰ ਰੋਜ਼ ਕੀ ਆ ਹਰ ਸਾਲ ਪੱਤਰਕਾਰਤਾ ਦੀ ਡਿਗਰੀ ਲੈਂਦਾ, ਤੇ ਕਿੰਨੇ ਕੁ ਬੰਦੇ ਲੋਕਾਂ ਦੇ ਮੁੱਦੇ ਚੱਕਦੇ ਆ। ਤਾਂ ਇਹਦੇ ਵਾਸਤੇ ਡਿਗਰੀ ਦੀ ਲੋੜ ਨਹੀਂ, ਜਜ਼ਬੇ ਦੀ ਕੀ ਆ ਮੈਂ ਕਹਿਣਾ ਹੌਸਲੇ ਦੀ ਲੋੜ ਆ, ਜਿਹੜਾ ਇਹਨਾਂ ਭਰਾਵਾਂ 'ਚ ਹੈਗਾ। ਤੇ ਇਹਨਾਂ ਦਾ ਸਾਥ ਦੇਣ ਵਾਸਤੇ ਅਸੀਂ ਡਟ ਕੇ ਕੀ ਆ ਸਾਥ ਦੇਵਾਂਗੇ। ਤੇ ਇੱਕ ਮੇਰਾ ਸੁਝਾਅ ਹੋਰ ਆ ਕਿ ਛੱਬੀ ਜਨਵਰੀ ਵਾਲੇ ਦਿਨ ਆਪਾਂ ਇਕੱਠ ਜਿਹੜੇ ਮਰਜ਼ੀ ਰੱਖ ਲਓ, ਪਰ ਛੱਬੀ ਵਾਲੇ ਦਿਨ ਆਪਾਂ ਕੀ ਆ ਕੋਈ ਨਾ ਕੋਈ ਸਿੰਬੋਲਿਕ ਵਿਰੋਧ ਕੀ ਆ ਲੋਕਾਂ ਨੂੰ ਦੇ ਦਈਏ ਕਿ ਬੰਦੇ ਘਰੋਂ ਬੈਠੇ ਵਿਰੋਧ ਕਰਨ, ਪਰ ਉਹਦਾ ਤਰੀਕਾ ਇਹੋ ਜਿਹਾ ਕੋਈ ਮੰਨ ਲਓ ਜਿਹੜੇ ਤਰੀਕੇ ਨਾਲ ਘਰੇ ਬੈਠਾ ਬੰਦਾ ਆਪਦੇ ਘਰੇ ਕੀ ਆ ਪਿੱਕ ਪਾਵੇ, ਮੈਂ ਕਿਹਾ ਕੀ ਆ ਪਿਕਚਰ ਜਿਹੜੀ ਕੀ ਆ ਅਪਲੋਡ ਕਰੇ, ਇੰਨੀ ਕੁ ਮੈਂ ਕਿ ਲੋਕ ਜਦੋਂ ਸਾਰੇ ਪੰਜਾਬ 'ਚੋਂ ਵਿਰੋਧ ਉੱਠੂਗਾ ਤਾਂ ਉਹਦੇ ਵਾਸਤੇ ਸਿੰਬੋਲਿਕ ਤੌਰ ਤੇ ਜਿਵੇਂ ਮੋਦੀ ਨੇ ਥਾਲੀ ਖੜਕਾਓ ਕਿਹਾ ਸੀ, ਪਰ ਉਹਦੇ ਮੈਂ ਕਹਿੰਦਾ ਵੀ ਅਸੀਂ ਕੋਈ ਇਹੋ ਜਿਹਾ ਵਿਰੋਧ ਮੈਂ ਕਿ ਮਿਥੀਏ ਜਿਹੜੇ ਸਾਰੀ ਕਮੇਟੀ ਨੂੰ ਮੇਰੀ ਬੇਨਤੀ ਹੈ ਕਿ ਛੱਬੀ ਤਰੀਕ ਨੂੰ ਘਰ ਘਰ ਚੋਂ ਫੋਟੋ ਕੀ ਆ ਮੈਂ ਕਹਿੰਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਵੇ ਤੇ ਇਹਨਾਂ ਨੂੰ ਜਵਾਬ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਅਰਜ਼ਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ, ਬਾਈ ਜੀ ਨੇ ਗੱਲ ਕੀਤੀ ਸੀ ਪਹਿਲਾਂ ਇੱਕ ਨੇ ਕਿ ਇਹ ਅਕਸਰ ਗੱਲ ਕਰਦੇ ਆ ਕਿ ਸਵਾਲ ਕਰਨੇ ਹੀ ਅਸੀਂ ਸਿਖਾਏ ਆ, ਪਰ ਉਹਨੇ ਵੀ ਬਾਈ ਵੀਰ ਨੇ ਗੱਲ ਕੀਤੀ ਸੀ ਕਿ ਸਾਨੂੰ ਸਵਾਲ ਕਰਨੇ ਬਾਬਾ ਨਾਨਕ ਵੀ ਸਿਖਾ ਸਾਡਾ ਸਿਖਾ ਕੇ ਗਿਆ, ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ ਦੇ ਰੂਪ ਦੇ ਵਿੱਚ ਸਮੇਂ ਦੀ ਹਕੂਮਤ ਮੂਹਰੇ ਖੜਾ ਕੀਤਾ ਸੀ, ਤੇ ਜਿਹਦਾ ਜਵਾਬ ਉਹਨਾਂ ਕੋਲੇ ਵੀ ਹੈ ਨਹੀਂ ਸੀ। ਅਸੀਂ ਉਹਨਾਂ ਦੇ ਕੀ ਆ ਵਾਰਸ ਆ। ਤੇ ਅੱਜ ਜਿਹੜੇ ਪੱਤਰਕਾਰਾਂ ਵੱਲੋਂ, ਭਰਾਵਾਂ ਵੱਲੋਂ ਸਵਾਲ ਖੜੇ ਕੀਤੇ ਗਏ ਆ, ਪਹਿਲਾਂ ਗੱਲ ਕੀਤੀ ਸੀ ਕਿ ਇੱਕ ਸਵਾਲ ਪਿੱਛੇ ਐਡਾ ਵੱਡਾ ਐਕਸ਼ਨ ਲਿਆ ਗਿਆ, ਉਹ ਇੱਕ ਸਵਾਲ ਪਿੱਛੇ ਨਹੀਂ ਲਿਆ ਗਿਆ। ਕੋਈ ਮਨਿੰਦਰ ਵਰਗੇ ਅੱਜ ਦੇ ਨਹੀਂ ਬੋਲਣ ਲੱਗੇ, ਆਪਾਂ ਜਾਣਦੇ ਆ ਕਿ ਮਨਿੰਦਰ ਵਰਗਿਆਂ ਦੇ ਸਵਾਲ ਲਾ ਲਓ, ਮਿੰਟੂ ਗੁਰੂਸੁਰਾ ਵੀਰਾ ਉਹਨਾਂ ਦੇ ਸਵਾਲ ਲਾ ਲਓ, ਜਾਂ ਜਿੰਨੀਆਂ ਜਥੇਬੰਦੀਆਂ 'ਚ ਸ਼ਾਮਲ ਹੋਈਆਂ ਸਾਰਿਆਂ ਦੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਹੀ ਹੈ ਨਹੀਂ ਸਰਕਾਰ ਕੋਲੇ। ਜਦੋਂ ਕਿਸੇ ਚੀਜ਼ ਦਾ ਜਵਾਬ ਨਾ ਹੋਵੇ ਤਾਂ ਆਪਾਂ ਜਾਣਦੇ ਆ ਕਿ ਬੰਦਾ ਕੀ ਕਰਦਾ, ਉਦੋਂ ਗੱਲ ਨੂੰ ਪੈਂਦਾ। ਤਾਂ ਇਹ ਗੱਲ ਨੂੰ ਪਏ ਆ, ਪਰ ਮੈਂ ਸਰਕਾਰ ਦਾ ਹੀ ਧੰਨਵਾਦ ਕਰਦਾ ਕਿ ਸਰਕਾਰ ਨੇ ਘੱਟੋ ਘੱਟ ਸਾਨੂੰ ਆਪੋਜੀਸ਼ਨ ਤਾਂ ਮੰਨਿਆ ਨਾ, ਜਿਹੜੇ ਬੰਦੇ ਅਸੀਂ ਬੋਲਣ ਵਾਲੇ ਹੈਗੇ ਆ। ਤੇ ਆਪਾਂ ਜਿੰਨੇ ਬੈਠੇ ਆ, ਹੁਣ ਸਾਰੇ ਜਾਣਦੇ ਕਿ ਪੰਜਾਬ 'ਚ ਸਿਆਸੀ ਧਿਰ ਕੋਈ ਨਹੀਂ ਰਹੀ। ਹੁਣ ਆਪੋਜੀਸ਼ਨ ਜਿਹੜੀ ਹੈਗੀ ਆ, ਉਹਨਾਂ ਨੇ ਸੋਨੂੰ ਮੰਨ ਵੀ ਲਿਆ ਜਿੰਨੇ ਆਪਾਂ ਇੱਥੇ ਸ਼ਾਮਲ ਹੋਏ ਆ। ਤੇ ਮੇਰਾ ਇੱਕ ਹੀ ਸੁਝਾਅ ਜਿਹੜਾ ਕੀ ਆ, ਮੇਨ ਬਾਰ-ਬਾਰ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਤੇ ਨੈਰੇਟਿਵ ਸਿਰਜਿਆ ਜਾ ਰਿਹਾ। ਇਹ ਬਾਰ-ਬਾਰ ਕਹਿੰਦੇ ਆ ਕਿ ਇਹਦਾ ਪੱਤਰਕਾਰ ਹੀ ਹੈ ਨਹੀਂ। ਤੇ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਵਾਲ ਬਾਬੇ ਨਾਨਕ ਨੇ ਕਿਹੜਾ ਕੀ ਆ ਪੱਤਰਕਾਰਤਾ ਦੀ ਡਿਗਰੀ ਲਈ ਸੀ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੋਇਆ, ਫਿਰ ਵੀਰ ਨੇ ਕਰਤਾਰ ਸਿੰਘ ਸਰਾਭੇ ਦਾ ਨਾਂ ਲਿਆ ਸੀ। ਤੇ ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਢਾਈ ਤਿੰਨ ਸੌ ਬੰਦਾ ਹਰ ਰੋਜ਼ ਕੀ ਆ ਹਰ ਸਾਲ ਪੱਤਰਕਾਰਤਾ ਦੀ ਡਿਗਰੀ ਲੈਂਦਾ, ਤੇ ਕਿੰਨੇ ਕੁ ਬੰਦੇ ਲੋਕਾਂ ਦੇ ਮੁੱਦੇ ਚੱਕਦੇ ਆ। ਤਾਂ ਇਹਦੇ ਵਾਸਤੇ ਡਿਗਰੀ ਦੀ ਲੋੜ ਨਹੀਂ, ਜਜ਼ਬੇ ਦੀ ਕੀ ਆ ਮੈਂ ਕਹਿਣਾ ਹੌਸਲੇ ਦੀ ਲੋੜ ਆ, ਜਿਹੜਾ ਇਹਨਾਂ ਭਰਾਵਾਂ 'ਚ ਹੈਗਾ। ਤੇ ਇਹਨਾਂ ਦਾ ਸਾਥ ਦੇਣ ਵਾਸਤੇ ਅਸੀਂ ਡਟ ਕੇ ਕੀ ਆ ਸਾਥ ਦੇਵਾਂਗੇ। ਤੇ ਇੱਕ ਮੇਰਾ ਸੁਝਾਅ ਹੋਰ ਆ ਕਿ ਛੱਬੀ ਜਨਵਰੀ ਵਾਲੇ ਦਿਨ ਆਪਾਂ ਇਕੱਠ ਜਿਹੜੇ ਮਰਜ਼ੀ ਰੱਖ ਲਓ, ਪਰ ਛੱਬੀ ਵਾਲੇ ਦਿਨ ਆਪਾਂ ਕੀ ਆ ਕੋਈ ਨਾ ਕੋਈ ਸਿੰਬੋਲਿਕ ਵਿਰੋਧ ਕੀ ਆ ਲੋਕਾਂ ਨੂੰ ਦੇ ਦਈਏ ਕਿ ਬੰਦੇ ਘਰੋਂ ਬੈਠੇ ਵਿਰੋਧ ਕਰਨ, ਪਰ ਉਹਦਾ ਤਰੀਕਾ ਇਹੋ ਜਿਹਾ ਕੋਈ ਮੰਨ ਲਓ ਜਿਹੜੇ ਤਰੀਕੇ ਨਾਲ ਘਰੇ ਬੈਠਾ ਬੰਦਾ ਆਪਦੇ ਘਰੇ ਕੀ ਆ ਪਿੱਕ ਪਾਵੇ, ਮੈਂ ਕਿਹਾ ਦੀ ਕੀ ਆ ਪਿਕਚਰ ਜਿਹੜੀ ਕੀ ਆ ਅਪਲੋਡ ਕਰੇ, ਇੰਨੀ ਕੁ ਮੈਂ ਕਿ ਲੋਕ ਜਦੋਂ ਸਾਰੇ ਪੰਜਾਬ 'ਚੋਂ ਵਿਰੋਧ ਉੱਠੂਗਾ ਤਾਂ ਉਹਦੇ ਵਾਸਤੇ ਸਿੰਬੋਲਿਕ ਤੌਰ ਤੇ ਜਿਵੇਂ ਮੋਦੀ ਨੇ ਥਾਲੀ ਖੜਕਾਓ ਕਿਹਾ ਸੀ, ਪਰ ਉਹਦੇ ਮੈਂ ਕਹਿੰਦਾ ਵੀ ਅਸੀਂ ਕੋਈ ਇਹੋ ਜਿਹਾ ਵਿਰੋਧ ਮੈਂ ਕਿ ਮਿਥੀਏ, ਜਿਹੜੇ ਸਾਰੀ ਕਮੇਟੀ ਨੂੰ ਮੇਰੀ ਬੇਨਤੀ ਹੈ ਕਿ ਛੱਬੀ ਤਰੀਕ ਨੂੰ ਘਰ ਘਰ ਚੋਂ ਫੋਟੋ ਕੀ ਆ ਮੈਂ ਕਹਿੰਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਵੇ ਤੇ ਇਹਨਾਂ ਨੂੰ ਜਵਾਬ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।